ਸਤਿਨਾਮ।
ਵਾਹਿਗੁਰੂ।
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 ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ, ਮਾਈ ਭਾਈ ਗੁਰੂ ਪਿਆਰਿਓ, ਵੱਡੇ ਭਾਗ ਸੁਭਾਗ ਸਮਾਂ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਨ ਦਾ ਪ੍ਰਾਪਤ ਹੋਇਆ। ਆਓ ਆਪਣੇ ਮਨ ਨੂੰ ਇਕਾਗਰ ਚਿੱਤ ਕਰਕੇ ਪੋਹ ਦੇ ਮਹੀਨੇ ਦੀ ਕਥਾ ਸਰਵਣ ਕਰੀਏ ਭਾਈ। ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਪੋਖ ਤੁਖਾਰ ਨਾ ਵਿਆਪਈ, ਕੰਟ ਮਿਲਿਆ ਹਰ ਨਾਹੁ। ਮਨ ਵੇਦਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹੁ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੁ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸੁਮਾਹੁ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜੀਆਹੁ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੁ। ਸਰਮ ਪਈ ਨ ਰਣੈ, ਨਾਨਕ ਦਰ ਪਈਆਹੁ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪੁਰਵਾਹੁ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪੁਰਵਾਹ।
ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਪਣੀ ਪਾਵਨ ਪਵਿੱਤਰ ਬਾਣੀ 12 ਮਾਹਾਂ ਦੇ ਵਿੱਚ ਪੋਹ ਦੇ ਮਹੀਨੇ ਰਾਹੀਂ ਉਪਦੇਸ਼ ਕਰ ਰਹੇ ਨੇ। ਭਾਈ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਕਿ ਜਿਨ੍ਹਾਂ ਜੀਵ ਇਸਤਰੀਆਂ ਨੂੰ ਪੋਹ ਦੇ ਮਹੀਨੇ ਪਰਮਾਤਮਾ ਵਿਸਰਦਾ ਨਹੀਂ, ਜਿਨ੍ਹਾਂ ਇਸਤਰੀਆਂ ਨੂੰ ਹਰ ਵਕਤ ਆਪਣੇ ਪਤੀ ਪ੍ਰਭੂ ਪਰਮਾਤਮਾ ਦੀ ਯਾਦ ਆਉਂਦੀ ਰਹਿੰਦੀ ਹੈ, ਜੁੜੀਆਂ ਰਹਿੰਦੀਆਂ ਜੀਵ ਇਸਤਰੀ। ਪਹਿਲਾਂ ਜੀਵ ਇਸਤਰੀ ਸਮਝ ਲਈਏ ਭਾਈ, ਅਸੀਂ ਸਾਰੇ ਹੀ ਜੋ ਭਾਵੇਂ ਕੋਈ ਮਨੁੱਖ ਹੈ ਤੇ ਭਾਵੇਂ ਕੋਈ ਇਸਤਰੀ ਹੈ, ਅਸੀਂ ਸਾਰੇ ਹੀ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੀਆਂ ਇਸਤਰੀਆਂ ਭਾਈ, ਤੇ ਪ੍ਰਭੂ ਸਾਡਾ ਪਤੀ ਹੈ, ਮਾਲਕ ਹੈ। ਠਾਕੁਰ ਏਕ ਸਵਾਈ ਨਾਰ। ਸਾਰੇ ਅਸੀਂ ਪ੍ਰਮਾਤਮਾ ਦੀਆਂ ਇਸਤਰੀਆਂ ਤੇ ਸਾਡਾ ਮਾਲਕ ਪਤੀ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ। ਇਸ ਕਰਕੇ ਗੁਰੂ ਮਹਾਰਾਜ ਜੀ ਕਹਿੰਦੇ ਕਿ ਜਿਹੜੀਆਂ ਜੀਵ ਇਸਤਰੀਆਂ ਆਪਣੇ ਕੰਠ ਦੇ ਰਾਹੀਂ ਵਾਹਿਗੁਰੂ ਪ੍ਰਮਾਤਮਾ ਨੂੰ ਸਿਮਰਦਿਆਂ, ਯਾਦ ਕਰਦਿਆਂ ਉਹਦੇ ਨਾਲ ਹਰ ਵੇਲੇ ਜੁੜੀਆਂ ਰਹਿੰਦੀਆਂ ਨੇ। ਹਰ ਵੇਲੇ ਪਰਮਾਤਮਾ ਨਾਲ ਜੁੜਨਾ ਕੀ ਹੈ? ਪਰਮਾਤਮਾ ਨੂੰ ਯਾਦ ਕਰਨਾ। ਜਿਹੜੀ ਜੀਵ ਇਸਤਰੀ ਆਪਣੇ ਪ੍ਰਭੂ ਪਤੀ ਪਰਮਾਤਮਾ ਨੂੰ ਕਦੇ ਵਿਸਾਰਦੀ ਨਹੀਂ, ਭੁੱਲਦੀ ਨਹੀਂ, ਹਰ ਵਕਤ ਚੇਤੇ ਕਰਦੀ ਆ, ਕਹਿੰਦੇ ਉਹਦੇ ਲਈ ਪੋਹ ਦਾ ਮਹੀਨਾ ਭਾਵੇਂ ਕੜਕਦੀ ਠੰਡ ਹੈ, ਕੱਕਰ ਪੈ ਰਿਹਾ, ਪਰ ਉਹਨੂੰ ਇਹ ਠੰਡ ਪੋਹ ਨਹੀਂ ਸਕਦੀ। ਭਾਵ ਕਿ ਉਹ ਠੰਡ ਮਹਿਸੂਸ ਨਹੀਂ ਕਰਦਾ, ਉਹਦੇ ਤੇ ਠੰਡ ਅਸਰ ਨਹੀਂ ਕਰਦੀ। ਔਰ ਇਸ ਗੱਲ ਦਾ ਸਬੂਤ ਕੀ ਹੈ ਗੁਰਮੁਖੋ? ਕਿਉਂਕਿ ਅੱਜ ਤਰਕ ਬਹੁਤ ਕਰਦੇ ਨੇ ਵੀ ਇਹ ਕਿਵੇਂ ਹੋ ਸਕਦਾ ਜੀ। ਇਸ ਗੱਲ ਦਾ ਸਬੂਤ ਸਾਡੇ ਸਾਹਮਣੇ ਆ। ਪੋਹ ਦਾ ਮਹੀਨਾ ਸ਼ੁਰੂ ਹੋਇਆ ਹੈ, ਗੁਰਮੁਖੋ, ਪੋਹ ਦੇ ਮਹੀਨੇ ਤੋਂ ਲੈ ਕੇ ਮਾਘ ਦੇ ਮਹੀਨੇ ਤੱਕ ਇਹ ਜੋ ਪੂਰਾ ਮਹੀਨਾ ਸ਼ਹਾਦਤਾਂ ਦਾ, ਸਿੰਘਾਂ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ ਸਭ ਤੋਂ ਜ਼ਿਆਦਾ ਇਸ ਮਹੀਨੇ ਵਿੱਚ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਹੋਰ ਅਨੇਕਾਂ ਸਿੰਘ ਜਿਨ੍ਹਾਂ ਨੇ ਇਹ ਮਹੀਨੇ ਪੋਹ ਦੇ ਮਹੀਨੇ ਤੋਂ ਲੈ ਕੇ ਮਾਘ ਦੇ ਮਹੀਨੇ ਤੱਕ ਅਨੰਦਪੁਰ ਦੀ ਧਰਤੀ ਤੋਂ ਲੈ ਕੇ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਤੇ ਮੁਕਤਸਰ ਸਾਹਿਬ ਦੀ ਧਰਤੀ ਤੱਕ ਸ਼ਹੀਦੀਆਂ ਦਿੱਤੀਆਂ। ਉੱਥੋਂ ਪਤਾ ਲੱਗਦਾ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਇੰਨੀ ਕੜਕਦੀ ਠੰਡ ਦੇ ਵਿੱਚ ਠੰਡੇ ਬੁਰਜ, ਇੱਕ ਬੁਰਜ ਠੰਡਾ, ਦੂਸਰਾ ਪੋਹ ਦੇ ਮਹੀਨੇ ਦੀ ਕੜਕਦੀ ਠੰਡ, ਠੰਡੇ ਬੁਰਜ ਦੇ ਵਿੱਚ ਕੈਦ ਨੇ, ਕੋਈ ਕੱਪੜਾ ਨਹੀਂ, ਕੋਈ ਲੀੜਾ ਨਹੀਂ, ਫੇਰ ਵੀ ਉਹਨਾਂ ਨੂੰ ਠੰਡ ਨਹੀਂ ਪੋ ਰਹੀ, ਠੰਡ ਨਹੀਂ ਵਿਆਪਦੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਇਸ ਤਰ੍ਹਾਂ ਜਿਹੜੇ ਵਾਹਿਗੁਰੂ ਨਾਲ ਜੁੜੇ ਨੇ, ਜਿਨ੍ਹਾਂ ਨੇ ਵਾਹਿਗੁਰੂ ਨਾਲ ਗਲਵੱਕੜੀ ਪਾਈ ਹੈ, ਗਲਵੱਕੜੀ ਪਾਉਣ ਦਾ ਇਹੀ ਮਤਲਬ ਹੈ ਜਿਹੜੇ ਆਪਣੇ ਗਲੇ ਦੇ ਰਾਹੀਂ, ਕੰਠ ਦੇ ਰਾਹੀਂ, ਜੀਭਾ ਦੇ ਰਾਹੀਂ ਹਰ ਵਕਤ ਪਰਮਾਤਮਾ ਨੂੰ ਜਪਦੇ ਨੇ, ਉਹਨਾਂ ਨੂੰ ਪੋਹ ਦੇ ਮਹੀਨੇ ਦੀ ਕੜਕਦੀ ਠੰਡ ਨਹੀਂ ਵਿਆਪ ਸਕਦੀ। ਜਿਵੇਂ ਮਾਤਾ ਗੁਜਰ ਕੌਰ ਜੀ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ। ਦੇਖੋ, ਇਹ ਹੈ ਨਾਮ ਦੀਆਂ ਬਰਕਤਾਂ, ਪਰਮਾਤਮਾ ਨਾਲ ਜਿਨ੍ਹਾਂ ਦਾ ਪਿਆਰ ਹੈ। ਪੋਖ ਤੁਖਾਰ ਨਾ ਵਿਆਪੀ, ਕੰਠ ਮਿਲਿਆ ਹਰ ਨਾਹ। ਮਨ ਵਿਦਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹ। ਜਿਨ੍ਹਾਂ ਜੀਵ ਇਸਤਰੀਆਂ ਦਾ ਮਨ ਹੈ ਹਰ ਵੇਲੇ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ, ਹਰ ਸਾਹ ਦੇ ਨਾਲ ਵਾਹਿਗੁਰੂ ਯਾਦ ਆਉਂਦਾ, ਉਹਨਾਂ ਨੂੰ ਕਹਿੰਦੇ ਵਾਹਿਗੁਰੂ ਜੀ ਪੋਹ ਦੇ ਮਹੀਨੇ ਦੀ ਠੰਡ ਨਹੀਂ ਵਿਆਪਦੀ, ਨਹੀਂ ਲੱਗਦੀ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਜਿਹੜੀਆਂ ਜੀਵ ਇਸਤਰੀਆਂ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਆਸਰੇ, ਜੋ ਸਾਰੀ ਧਰਤੀ ਦਾ ਰਾਜਾ ਮਾਲਕ ਹੈ, ਉਹਦਾ ਆਸਰਾ ਤੱਕਦੀਆਂ, ਉਹ ਫਿਰ ਸਦਾ ਹੀ ਖੁਸ਼ ਆਨੰਦ ਰਹਿੰਦੀਆਂ ਨੇ। ਵੇਖਿਆ ਪੋਹੇ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਜਿਹੜੀਆਂ ਆਪਣੇ ਗੁਰੂ ਨਾਲ ਮਿਲ ਕੇ, ਗੁਰੂ ਦੇ ਪਿਆਰਿਆਂ ਨਾਲ ਮਿਲ ਕੇ ਪਰਮਾਤਮਾ ਪਤੀ ਦੇ ਗੁਣ ਗਾਉਂਦੀਆਂ ਨੇ, ਉਹਨਾਂ ਨੂੰ ਫਿਰ ਇਹ ਪੋਹ ਦਾ ਮਹੀਨਾ ਠੰਡਾ ਨਹੀਂ ਜਾਪਦਾ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ। ਉਹ ਜੀਵ ਇਸਤਰੀਆਂ ਫਿਰ ਵਾਹਿਗੁਰੂ ਗੁਰੂ ਦੀ ਕਿਰਪਾ ਦੇ ਸਦਕਾ ਜਿੱਥੋਂ ਪੈਦਾ ਹੋਈਆਂ, ਜਿਸ ਪਰਮਾਤਮਾ ਚੋਂ ਉਪਜੀਆਂ, ਪੈਦਾ ਹੋਈਆਂ, ਜਨਮੀਆਂ, ਸੱਚੇ ਪ੍ਰੇਮ ਦੇ ਸਦਕਾ ਉਹ ਸੱਚੇ ਪ੍ਰਮਾਤਮਾ ਨਾਲ ਉਹਨਾਂ ਦਾ ਮਿਲਾਪ ਹੋ ਜਾਂਦਾ ਭਾਈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆਹੁ। ਜਦੋਂ ਸਤਿਗੁਰੂ ਦੀ ਕਿਰਪਾ ਦੇ ਸਦਕਾ, ਕਿਉਂਕਿ ਸਤਿਗੁਰ ਵਿਚੋਲੇ ਨੇ, ਸਤਿਗੁਰਾਂ ਦੀ ਕਿਰਪਾ ਦੇ ਸਦਕਾ ਜਿਸ ਜੀਵ ਇਸਤਰੀ ਦੀ ਬਾਂਹ ਮੇਰਾ ਵਾਹਿਗੁਰੂ ਪਕੜ ਲੈਂਦਾ, ਉਹ ਫਿਰ ਕਦੇ ਵਿਛੜਦੀਆਂ ਨਹੀਂ, ਪ੍ਰਮਾਤਮਾ ਉਹਨਾਂ ਨੂੰ ਕਦੇ ਵਿਛੋੜਾ ਨਹੀਂ ਦਿੰਦਾ ਭਾਈ, ਅਤੇ ਨਾ ਹੀ ਉਹ ਜੀਵ ਇਸਤਰੀਆਂ ਪਰਮਾਤਮਾ ਨੂੰ ਭੁਲਾਉਂਦੀਆਂ ਨੇ। ਵਾਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਅਗਾਹੁ। ਗੁਰੂ ਮਹਾਰਾਜ ਜੀ ਕਹਿੰਦੇ ਬਲਿਹਾਰ ਜਾਵਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਜਿਹੜਾ ਬਹੁਤ ਅਗੰਮ, ਬਹੁਤ ਵੱਡਾ ਅਤੇ ਪਹੁੰਚ ਤੋਂ ਪਰੇ ਹੈ, ਪਰ ਪ੍ਰੇਮ ਦੇ ਸਦਕਾ ਜਿਹੜੀਆਂ ਜੀਵ ਇਸਤਰੀਆਂ ਪ੍ਰੇਮ ਦੇ ਸਦਕਾ ਉਹਨਾਂ ਨੂੰ ਪ੍ਰਾਪਤ ਕਰਦੀਆਂ, ਉਹਨਾਂ ਤੋਂ ਵੀ ਬਲਿਹਾਰ ਜਾਈਏ ਤੇ ਪ੍ਰਭੂ ਪਰਮਾਤਮਾ ਤੋਂ ਵੀ ਬਲਿਹਾਰ ਜਾਂਦੇ ਹਾਂ। ਸਰਮ ਪਈ ਨਾਰਾਇਣ ਦਰ ਨਾਨਕ ਦਰ ਪਈਅਹੁ। ਜਿਸ ਪਰਮਾਤਮਾ ਨੇ ਚਰਨਾਂ 'ਚ ਆਈ ਪ੍ਰੇਮ ਨਾਲ ਭਿੱਜੀ ਜੀਵ ਇਸਤਰੀ ਦੀ ਇੱਜ਼ਤ ਰੱਖੀ ਹੈ ਭਾਈ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਬੇਪਰਵਾਹ ਪਰਮਾਤਮਾ ਵਾਹਿਗੁਰੂ ਜਿਹਦੇ ਉੱਤੇ ਮਿਹਰ ਦੀ ਨਜ਼ਰ ਕਰਦਾ, ਕਿਰਪਾ ਕਰਦਾ, ਉਹ ਜੀਵ ਇਸਤਰੀ ਪੋਹ ਦੇ ਮਹੀਨੇ ਸਾਰਿਆਂ ਸੁੱਖਾਂ ਦੀ ਪ੍ਰਾਪਤੀ ਕਰ ਲੈਂਦੀ ਆ ਭਾਈ। ਭਾਵ ਕੀ ਹੋਇਆ? ਜਿਹੜੇ ਮਨੁੱਖ ਜੀਵ ਇਸਤਰੀਆਂ ਹਰ ਵੇਲੇ ਪ੍ਰਮਾਤਮਾ ਦੇ ਚਰਨ ਕਮਲਾਂ ਨਾਲ ਜੁੜੇ ਰਹਿੰਦੇ ਨੇ, ਭਾਵ ਹਰ ਵੇਲੇ ਪ੍ਰਮਾਤਮਾ ਨੂੰ ਯਾਦ ਰੱਖਦੇ ਨੇ, ਦੁੱਖ ਵਿੱਚ ਵੀ ਸੁੱਖ ਵਿੱਚ ਵੀ, ਅਮੀਰੀ ਹੈ ਤੇ ਭਾਵੇਂ ਗਰੀਬੀ ਹੈ, ਠੰਡ ਹੈ ਤੇ ਭਾਵੇਂ ਗਰਮੀ ਹੈ, ਉਹਨਾਂ ਨੂੰ ਠੰਡ ਜੇਠ ਦੀ ਗਰਮੀ ਇਹ ਉਹਨਾਂ ਨੂੰ ਨਹੀਂ ਪਾਉਂਦੇ। ਜਿਨ੍ਹਾਂ ਦਾ ਪਰਮਾਤਮਾ ਨਾਲ ਪਿਆਰ ਪੈ ਗਿਆ, ਉਹਨਾਂ ਨੂੰ ਨਾ ਤਾਂ ਪੋਹ ਦੀ ਕੜਕਦੀ ਠੰਡ ਤੇ ਨਾ ਹੀ ਜੇਠ ਦੀ ਗਰਮੀ ਉਹਨਾਂ ਨੂੰ ਨਹੀਂ ਪਿਆਰਿਓ ਲੱਗਦੀ। ਜੇਠ ਸੁਹੰਦਾ ਸਰਬ ਸੁਖ, ਸਾਰੇ ਮਹੀਨੇ ਉਹਨਾਂ ਲਈ ਸੁਖਦਾਇਕ ਨੇ। ਜੇਠ ਚੁਣੰਦਾ ਲੋਹੜੀਐ, ਜਿਹੜੇ ਜੇਠ ਦੇ ਮਹੀਨੇ ਭਾਵੇਂ ਪੋਹ ਦੇ ਮਹੀਨੇ ਪਰਮਾਤਮਾ ਨਾਲ ਜੁੜੇ ਰਹਿੰਦੇ ਨੇ, ਉਹਨਾਂ ਨੂੰ ਫਿਰ ਜੇਠ ਦੇ ਮਹੀਨੇ ਦੀ ਗਰਮੀ ਤੇ ਪੋਹ ਦੇ ਮਹੀਨੇ ਦੀ ਕੜਕਦੀ ਠੰਡ ਔਰ ਜ਼ਹਿਰ ਰੂਪੀ ਇਹ ਮਾਇਆ ਵਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਵਿਖਿਆ ਜ਼ਹਿਰ ਕੀ ਹੈ? ਮਾਇਆ। ਉਹਨਾਂ ਦਾ ਇਹ ਮਾਇਆ, ਸਾਰਾ ਸੰਸਾਰ ਮਾਇਆ ਹੈ। ਜਿਸ ਮਾਇਆ ਦੇ ਪਿੱਛੇ ਲੱਗ ਕੇ ਜੀਵ ਇਸਤਰੀ ਨੇ ਪ੍ਰਭੂ ਪ੍ਰਮਾਤਮਾ ਨੂੰ ਭੁਲਾਇਆ, ਫਿਰ ਉਹਨਾਂ ਦਾ ਇਹ ਮਾਇਆ ਕੁਝ ਨਹੀਂ ਵਿਗਾੜ ਸਕਦੀ। ਸਗੋਂ ਇਹ ਮਾਇਆ ਉਹਨਾਂ ਦੀ ਸੇਵਾ ਦਾਸੀ ਬਣ ਜਾਂਦੀ ਹੈ ਭਾਈ। ਇਹ ਸੀ ਗੁਰੂ ਮਹਾਰਾਜ ਜੀਆਂ ਵੱਲੋਂ ਉਪਦੇਸ਼। ਔਰ ਗਰਮੀ ਦੀ ਗੱਲ ਕਰੀਏ ਵੀ ਗਰਮੀ ਕਿਵੇਂ ਨਹੀਂ ਵਿਆਪਦੀ ਉਹਨਾਂ ਨੂੰ, ਉਹ ਤਾਂ ਤੱਤੀਆਂ ਦੇਗਾਂ ਦੇ ਵਿੱਚ ਉਬਾਲੇ ਗਏ ਸਿੰਘ। ਗੁਰੂ ਮਹਾਰਾਜ ਜੀ ਆਪ ਤੱਤੀ ਤਵੀ ਤੇ ਕੜਕਦੀ ਗਰਮ ਦੇ ਵਿੱਚ ਜੇਠ ਦੇ ਮਹੀਨੇ ਬੈਠੇ ਨੇ। ਸਿੱਧ ਕੀ ਹੋਇਆ? ਵੀ ਪੱਕੀ ਗੱਲ ਹੈ, ਜਿਹੜੇ ਪਰਮਾਤਮਾ ਨਾਲ ਜੁੜੇ ਨੇ ਉਹਨਾਂ ਨੂੰ ਮਾਇਆ, ਸਰਦੀ, ਗਰਮੀ, ਦੁੱਖ, ਸੁੱਖ, ਅਮੀਰੀ, ਗਰੀਬੀ, ਇਹਨਾਂ ਦਾ ਕੋਈ ਅਸਰ ਨਹੀਂ ਉਹਨਾਂ ਤੇ ਹੁੰਦਾ। ਉਹਨਾਂ ਦੀ ਜਿਹੜੀ ਬਿਰਤੀ ਹੈ ਸਮਬਿਰਤੀ ਹੋ ਜਾਂਦੀ ਹੈ ਭਾਈ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਭਾਈ, ਗਲਤੀਆਂ ਭੁੱਲਾਂ ਦੀ ਮਾਫੀ ਆਪ ਸੰਗਤਾਂ ਬਖਸ਼ਣ ਯੋਗੋ, ਗੁਰੂ ਮਹਾਰਾਜ ਜੀ ਬਖਸ਼ਣ ਯੋਗ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।